Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਲਾ ਵੀ ਸਿੱਖਣਾ ਜਾਇਓ। ਤੇ ਅੱਜ ਹੈਗੀ ਤਰੀਕ ਵੀਹ ਤੇ ਸ਼ੁੱਕਰਵਾਰ ਦਾ ਦਿਨ ਆ ਤੇ ਦੁਪਹਿਰ ਦਾ ਟਾਈਮ ਹੈ। ਦੇਖੋ ਜੀ, ਕੰਮ ਕਾਰ ਘਰ ਦੇ ਖਤਮ ਹੋ ਗਏ ਆ ਤੇ ਸਵੇਰੇ ਕੀਤਾ ਸੀ ਲਾਈਵ ਅਸੀਂ। ਤੇ ਤੁਹਾਨੂੰ ਇੱਕ ਬਹੁਤ ਜ਼ਰੂਰੀ ਗੱਲ ਕਰਨੀ, ਇਸ ਬਲੌਗ ਨੂੰ ਪੂਰਾ ਦੇਖਿਓ ਤੇ ਐਂਡ ਤੱਕ ਦੇਖਿਓ ਹਨਾ, ਤੇ ਆਪਣੇ ਵਿਚਾਰ ਦੱਸਿਓ। ਤੇ ਦੇਖੋ ਜੀ, ਪਰਸੋਂ ਅਸੀਂ ਲਾਈਵ ਹੋਏ ਸੀ, ਕੱਲ੍ਹ ਚਲੋ ਖੈਰ ਨਹੀਂ ਹੋਏ ਹੈਗੇ। ਤੇ ਲਾਈਵ ਸਾਡਾ ਟਾਈਮ ਹੈਗਾ ਸੱਤ ਤੋਂ ਅੱਠ, ਰਾਤ ਨਹੀਂ ਲਾਈਵ ਹੋ ਗਏ। ਤੇ ਪਰਸੋਂ ਇੱਕ ਕਮੈਂਟ ਆਇਆ ਸਾਨੂੰ। ਤੇ ਦੇਖੋ ਜੀ, ਕਮੈਂਟ ਕਰਨ ਵਾਲੇ ਵੀ ਹੱਦ ਕਰ ਦਿੰਦੇ ਆ। ਜਿਹੜੇ ਕਮੈਂਟ ਕਰਦੇ ਉਹ ਸਾਨੂੰ ਪਤਾ ਵੀ ਸਾਡੇ ਪਿੰਡ ਦਾ ਹੀ ਆ, ਯਾਨੀ ਸਾਡਾ ਗੁਆਂਢ ਹੀ ਆ ਲਾ ਲਓ ਹਨਾ। ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦੀ, ਉਹਨਾਂ ਨੂੰ ਪਤਾ ਹੀ ਆ ਨਾ। ਦੇਖੋ ਜੀ, ਸਹੀ ਕਮੈਂਟ ਕਰਿਆ ਕਰੋ। ਤੇ ਸਾਡਾ ਚੈਨਲ, ਮੈਂ ਕੱਲ੍ਹ ਦੇ ਬਲੌਗ 'ਚ ਵੀ ਦੱਸਿਆ ਸੀਗਾ ਵੀ ਸਾਡਾ ਚੈਨਲ ਫੈਮਿਲੀ ਰਿਲੇਟਡ ਆ। ਤੇ ਸਾਡੇ ਭੈਣ ਭਰਾ ਹੋਰ ਬਾਹਰੋਂ ਔਰ ਇੱਧਰੋਂ ਵੀ ਕਈ ਪਟਿਆਲੇ ਵਾਲੇ ਹੋ ਗਏ, ਸਮਾਣੇ ਵਾਲੇ ਹੋ ਗਏ ਤੇ ਔਰ ਇੱਧਰ ਮਾਨਸੇ ਏਰੀਆ ਵੱਲੋਂ ਤੇ ਹੋਰ ਸਾਡੇ ਮਾਨ ਫੈਮਿਲੀ ਤੇ ਸਾਡੇ ਮੈਕਸੀਕੋ ਵਾਲੇ ਭਾਜੀ ਹੁਣੀ, ਜਾਣੀ ਸਾਰੇ ਸਾਡੇ ਬਲੌਗ ਦੇਖਦੇ ਆ ਤੇ ਸਾਨੂੰ ਲਾਈਵ ਵੀ ਸੋਹਣਾ ਕਮੈਂਟ ਕਰਦੇ, ਵਧੀਆ ਲੱਗਦਾ ਨਾ। ਦੇਖੋ, ਪਰਿਵਾਰਕ ਦੇਖਣਾ ਹਨਾ ਤੇ ਠੀਕ ਲੱਗਦਾ ਆ। ਚਲੋ ਆਪਾਂ ਆਪਣੀ ਸੋਚਣੀ ਆ, ਪਰ ਜਿਹੜੇ ਕਮੈਂਟ ਕਰਦੇ ਆ ਤਾਂ ਸਹੀ ਕਰਿਆ ਕਰੋ, ਨਹੀਂ ਤਾਂ ਪਛਤਾਓਗੇ। ਸੁਧਰ ਜਾਓ, ਨਹੀਂ ਤਾਂ ਪਛਤਾਓਗੇ ਨਾ। ਤੇ ਮੇਰਾ ਇਹੀ ਕਹਿਣਾ, ਦੇਖੋ ਜੀ, ਮੈਂ ਚੈਨਲ ਚਲਾਉਂਦੀ ਆ ਤੇ ਮੇਰੇ ਚੈਨਲ ਤੇ ਮਤਲਬ ਕੋ ਕੋਈ ਗਲਤ ਕਮੈਂਟ ਕਰੂਗਾ ਜਾਂ ਮੈਨੂੰ ਹਰਾਸ ਕਰੂਗਾ ਤੇ ਤੁਸੀਂ ਸਾਈਬਰ ਕ੍ਰਾਈਮ ਸੁਣਿਆ ਹੋਣਾ, ਤੇ ਉੱਥੇ ਮੈਂ ਸ਼ਿਕਾਇਤ ਕਰ ਸਕਦੀ ਹਾਂ ਵੀ ਮੈਨੂੰ ਗਲਤ ਕਮੈਂਟ ਕਰਦੇ ਆ। ਦੇਖੋ ਜੀ, ਮੈਂ ਇਹ ਚੱਕਰਾਂ 'ਚ ਪੈਣਾ ਨਹੀਂ ਚਾਹੁੰਦੀ ਹੈਗੀ। ਤੇ ਤੁਸੀਂ ਵੈਸੇ ਸੁਧਰ ਹੀ ਜਾਓ ਤਾਂ ਵਧੀਆ ਗੱਲ ਹੈ ਨਾ। ਤੇ ਇਹ ਜਿਹੇ ਕੰਮਾਂ 'ਚ ਕੁਛ ਨਹੀਂ ਰੱਖਿਆ ਹੈਗਾ। ਤੇ ਮੈਂ ਕਿਸੇ ਨੂੰ ਚੰਗਾ ਮਾੜਾ ਕਹਿ ਕੇ ਰਾਜੀ ਨਹੀਂ ਹੈਗੀ। ਮੈਨੂੰ ਜਿਹੜਾ ਕੋਈ ਕਹਿੰਦਾ ਕਹੀ ਜਾਵੇ, ਕੋਈ ਚੱਕਰ ਨਹੀਂ, ਮੈਨੂੰ ਨਹੀਂ ਪਰਵਾਹ ਕਿਸੇ ਦੀ ਹੈਗੀ। ਤੇ ਪਹਿਲਾਂ ਇੰਸਟਾਗ੍ਰਾਮ ਸਾਡੇ ਨਾਲ ਉਹ ਮਤਲਬ ਕਮੈਂਟ ਕੀਤੇ ਸੀ, ਸਾਨੂੰ ਪਤਾ ਉਹਨਾਂ ਬਾਰੇ ਹੈ ਨਾ। ਇਸ ਕਰਕੇ ਸੋਚ ਸਮਝ ਕੇ ਕਮੈਂਟ ਕਰਿਆ ਕਰੋ। ਤੁਹਾਡੇ ਘਰ ਵੀ ਮਾਵਾਂ, ਧੀਆਂ, ਭੈਣਾਂ ਹੈ ਨਾ, ਤੁਸੀਂ ਵੀ ਇੱਕ ਔਰਤ ਦੇ ਕੁੱਖੋਂ ਜਨਮ ਲਿਆ ਆ, ਸਮਝਦੇ ਹੋ ਮੇਰੀ ਗੱਲ ਨੂੰ ਹੈ ਨਾ। ਤੇ ਕਿਸੇ ਔਰਤ ਨੂੰ ਕਹਿਣਾ ਤੇ ਬਹੁਤ ਮਾੜੀ ਗੱਲ ਆ। ਤੇ ਅੱਗੇ ਤੁਹਾਨੂੰ ਪਤਾ ਹੈ ਸਾਡੀ ਕਿੱਥੇ ਤੱਕ ਪਹੁੰਚ ਹੈ, ਅਸੀਂ ਕਿੱਥੇ ਤੱਕ ਪਹੁੰਚ ਰੱਖਦੇ ਹਾਂ ਆਪਣੀ ਹੈ ਨਾ। ਦੇਖਣ ਨੂੰ ਹੀ ਸਾਧ ਮੁਰਾਦੇ ਹਾਂ, ਅਸੀਂ ਸਿੰਪਲ ਰਹਿੰਦੇ, ਸਾਡੀ ਜ਼ਿੰਦਗੀ ਇਹੋ ਜਿਹੀ ਹੈ ਨਾ। ਤੇ ਸਾਡੀ ਪਹੁੰਚ ਨੂੰ ਨਾ ਪਰਖਿਓ। ਤੇ ਮਜਬੂਰਨ ਮੈਨੂੰ ਬੋਲਣਾ ਪੈਂਦਾ, ਪਰ ਨਹੀਂ ਬੋਲਣਾ ਨਹੀਂ ਚਾਹੀਦਾ ਕਿਸੇ ਨੂੰ। ਚਲੋ ਖੈਰ, ਕਈ ਇੱਦਾਂ ਦੇ ਹੁੰਦੇ ਆ ਲੋਕ ਵੀ ਆਪਾਂ ਨੂੰ ਬੋਲਣ ਤੇ ਮਜਬੂਰ ਕਰਦੇ ਆ ਨਾ। ਤੇ ਗੱਲ ਇਹ ਆ, ਤੇ ਸੁਧਰ ਜਾਓ ਮੈਂ ਕਹਿੰਦੀ ਜਿੰਨਾ ਤੋਂ ਹੋ ਸਕਦਾ ਆ। ਤੇ ਜੇ ਇੱਦਾਂ ਦੇ ਕਮੈਂਟ ਕਰਨੇ ਹੁੰਦੇ ਨਾ, ਸਾਡੀ ਮਤਲਬ ਲਾਈਫ 'ਚ ਨਾ ਆਇਆ ਕਰੋ। ਤਾਂ ਹੋਰ ਹੋਰ ਚੈਨਲ ਬਹੁਤ ਜ਼ਿਆਦਾ ਆਇਆ ਨਾ। ਤੇ ਮਤਲਬ ਚਲੋ ਖੈਰ, ਆਪਣੇ ਜਿੱਤੋਂ ਵਧੀਆ ਕਰਦੇ ਹੋਣਗੇ ਜਾਂ ਕਿੱਦਾਂ ਵੀ, ਸਾਨੂੰ ਨਹੀਂ ਚੰਗਾ ਲੱਗਦਾ ਇਹੋ ਜਿਹਾ। ਜਿਹੋ ਜਿਹੇ ਅਸੀਂ ਹੈਗੇ ਸਾਨੂੰ ਉਹੋ ਜਿਹਾ ਚੰਗਾ ਲੱਗਦਾ। ਅੱਜ ਦਾ ਲਾਈਵ ਦਾ ਸਵੀਟ ਤੁਸੀਂ ਸਾਰਾ ਦੇਖ ਲਿਓ ਤੇ ਸਾਰਾ ਸੁਣ ਲਿਓ ਮੈਂ ਉਹਦੇ ਵਿੱਚ ਕੀ ਕਿਹਾ ਹੈ ਨਾ, ਤੇ ਨਾਲ ਤੁਹਾਨੂੰ ਪਤਾ ਲੱਗ ਜਾਊ ਸਾਰਿਆਂ ਨੂੰ।
ਪਤਾ ਹੁੰਦਾ ਹੀ ਆ, ਹਨਾ। ਤੇ ਹੋਰ ਗੱਲ ਕੁਛ ਨਹੀਂ, ਮੇਰਾ ਇਹੀ ਕਹਿਣਾ, ਉਹ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਤੇ ਕਈ ਮੇਰੇ ਭੈਣਾਂ ਭਰਾ ਬਹੁਤ ਵਧੀਆ, ਬਹੁਤ ਸੋਹਣੇ ਵਿਚਾਰ ਮਤਲਬ ਕਮੈਂਟ ਕਰਕੇ ਦੱਸਦੇ ਗੱਲਾਂ ਬਾਤਾਂ ਆਪਣੇ ਘਰਾਂ ਦੀਆਂ, ਸਾਨੂੰ ਵੀ ਵਧੀਆ ਲੱਗਦਾ ਸੁਣਨ ਵਿੱਚ ਨਾ। ਚਲੋ ਅਸੀਂ ਵੀ ਕਰਦੀ, ਸਾਨੂੰ ਐਂ ਲੱਗਦਾ ਨਹੀਂ ਸਾਡੇ ਵਿਊਵਰ ਸਬਸਕ੍ਰਾਈਬਰ ਆ ਉਹ, ਸਾਨੂੰ ਐਂ ਲੱਗਦਾ ਸਾਡੇ ਫੈਮਿਲੀ ਮੈਂਬਰ ਆ ਨਾ ਉਹ, ਸਾਡੇ ਰਿਸ਼ਤੇਦਾਰ, ਜਾਣੀ ਆਪਣੇ ਨਾਲ ਵੀ ਵੱਧ ਸਾਨੂੰ ਪਿਆਰ ਕਰਦੇ ਆ, ਸਾਨੂੰ ਦੇਖਦੇ, ਸਾਡੇ ਬਲੌਗ ਦੇਖਦੇ ਆ ਨਾ। ਕਿ ਕਈ ਮੇਰੇ ਰਿਸ਼ਤੇਦਾਰ ਵੀ ਦੇਖਦੇ ਆ ਔਰ ਕਈ ਨਹੀਂ ਦੇਖਦੇ, ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਹਨਾ। ਤੇ ਇੱਦਾਂ ਆ, ਤੇ ਕਮੈਂਟ ਕਰਨ ਲੱਗੇ ਸੋਚਿਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਨਾ, ਸਾਡੀ I D ਵਿੱਚ ਤੁਹਾਡੀ I D ਮਤਲਬ ਆ ਜਾਂਦੀ ਆ, ਤਾਂ ਆਪਾਂ ਉਹਨੂੰ ਖੋਲ੍ਹ ਕੇ, ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਤੇ ਕਿੱਥੇ ਕਿੱਥੇ ਗੱਲ ਸੋਸ਼ਲ ਮੀਡੀਆ ਪਹੁੰਚ ਸਕਦਾ ਆ, ਤੇ ਇਸ ਕਰਕੇ ਇਹੋ ਜਿਹੀ ਗਲਤੀ ਨਾ ਕਰਿਆ ਕਰੋ। ਜੇ ਕਰਨਾ ਤਾਂ ਚੰਗੀ ਸੋਹਣਾ ਕਮੈਂਟ ਕਰਿਆ ਕਰੋ, ਬੇਸ਼ੱਕ ਦੀ ਨਾ ਕਰਿਆ ਕਰੋ। ਤੁਹਾਡੇ ਇਹੋ ਜਿਹੇ ਕਮੈਂਟਾਂ ਦੀ ਸਾਨੂੰ ਲੋੜ ਨਹੀਂ ਹੈਗੀ। ਉਹ ਸਾਡੇ ਭੈਣ ਭਰਾ ਬਹੁਤ ਵਧੀਆ ਸਾਨੂੰ ਪਿਆਰ ਕਰਦੇ ਸਾਡੇ ਚੈਨਲ ਦੇ ਨਾਲ, ਨਾਲੇ ਸਾਨੂੰ ਕਰਦੇ ਆ, ਸੋਹਣੇ ਕਮੈਂਟ ਕਰਦੇ ਆ ਨਾ, ਤਾਂ ਆਪਣੇ ਇਹ ਟੁੱਟੇ ਫੁੱਟੇ ਕਮੈਂਟ ਆਪਣੇ ਕੋਲ ਰੱਖਿਆ ਕਰੋ। ਤੇ ਪਤਾ ਉਹਨਾਂ ਨੂੰ ਹੈਗਾ ਜਿਹਨਾਂ ਨੂੰ ਮੈਂ ਕਹਿੰਦੀ ਆ, ਬਟ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਹੈਗਾ, ਤੇ ਪਤਾ ਉਹਨਾਂ ਨੂੰ ਹੈਗਾ ਆ। ਤੇ ਇਸ ਕਰਕੇ ਕੋਈ ਕੋਈ ਕੰਮ ਕਾਰ ਕਰਿਆ ਕਰੋ ਜੀ, ਆਪਣੀ ਮਿਹਨਤ ਕਰਿਆ ਕਰੋ। ਜੇ ਤੁਸੀਂ ਨਹੀਂ ਪੜ੍ਹਾਈ ਕਰ ਸਕਦੇ, ਤੁਸੀਂ ਕੰਮ ਸਿੱਖ ਲਓ ਕੋਈ, ਇੰਨੇ ਦੁਨੀਆ ਦੇ ਕੰਮ ਆ ਨਾ। ਫਰਨੀਚਰ ਦਾ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ ਤੇ ਕੋਈ ਮਕੈਨਿਕੀ ਸਿੱਖ ਲਓ, ਹਨਾ। ਨਹੀਂ ਤਾਂ ਜੇ ਨਹੀਂ ਕੰਮ <laughs> ਸਾਰੇ ਸਿੱਖਣਾ ਤਾਂ ਕੋਈ ਵੀਡੀਓ ਬਣਾਉਣ ਲੱਗ ਜਾਓ, ਕੁਛ ਤਾਂ ਕਰੋ ਨਾ ਆਪਣੀ ਜ਼ਿੰਦਗੀ ਵਿੱਚ, ਕੁਛ ਕਰਕੇ ਦਿਖਾਓ। ਇਹ ਥੋੜ੍ਹਾ ਅਗਲੇ ਦਾ ਮਜ਼ਾਕ ਉਡਾਈ ਜਾਣਾ, ਗੋਗੀ ਗਾਣਾ ਸੁਣਾ ਦੇ, ਗੋਗੀ ਐਂ ਕਰਦੇ ਜੋ, ਗੋਗੀ ਕੀ ਗੱਲ ਤਮਾਸ਼ਾ ਤੁਹਾਡੇ ਭਾ ਦਾ? ਹੂੰ ਦੱਸੋ ਮੈਨੂੰ ਵੀ ਉਹ ਤਮਾਸ਼ਾ ਕਰਦਾ, ਸ਼ੌਂਕ ਹੈ ਉਹਨਾਂ ਦਾ, ਕਰਦੇ ਆ ਉਹ। ਤੁਸੀਂ ਉੱਠ ਕੇ ਮਜ਼ਾਕ ਉਡਾਉਂਦੇ ਆ, ਗੋਗੀ ਐਂ ਕਰਦੇ, ਗੋਗੀ ਜਿਉਂ ਕਰਦੇ। ਪਲੀਜ਼ ਇੱਦਾਂ ਅਨਪੜ੍ਹ ਨਾ ਬਣਿਆ ਕਰੋ। ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਔਰ ਪੜ੍ਹੀ ਲਿਖੀ ਦੁਨੀਆ ਸਾਰਾ ਕੁਝ ਜਾਣਦੀ ਹੈ ਨਾ, ਪਬਲਿਕ ਸਾਰਾ ਕੁਝ ਜਾਣਦੀ ਹੈ। ਤੇ ਥੋੜ੍ਹੇ ਪੜ੍ਹੇ ਲਿਖੇ ਬਣਿਆ ਕਰੋ, ਐਵੇਂ ਹੂਰ ਮਤ ਨਾ ਕਰਿਆ ਕਰੋ। ਤੇ ਤੁਹਾਡਾ ਹੁਣ ਦਾ ਹੀ ਕੰਮ ਕੀਤਾ, ਕੰਮ ਕਾਰ ਤੁਹਾਡੀ ਮਿਹਨਤ ਕੀਤੀ ਹੋਈ ਨਾ, ਤੁਹਾਡੇ ਆਉਣ ਵਾਲੇ ਸਮੇਂ ਬੁਢਾਪੇ ਵਿੱਚ ਤੁਹਾਡਾ ਕੰਮ ਆਉਣੀ ਆ। ਤੇ ਬਸ ਮੇਰਾ ਇਹੀ ਕਹਿਣਾ ਸੀ। ਅੱਜ ਮੈਂ ਕੋਈ ਰੈਸਪੀ ਨਹੀਂ ਬਣਾਈ ਹੈਗੀ, ਕੋਈ ਆਉਣ ਜਾਣ ਦੀ ਵੀਡੀਓ ਨਹੀਂ ਹੈਗੀ, ਸਿਰਫ ਮੇਰਾ ਇਹ ਥੋੜ੍ਹਾ ਮੈਸੇਜ ਸੀਗਾ ਵੀ ਅਲਰਟ ਹੋ ਜਾਓ ਕਿਸੇ ਨੂੰ ਕੁਛ ਕਹਿਣ ਤੋਂ ਪਹਿਲਾਂ, ਹਨਾ। ਤੇ ਇੱਦਾਂ ਆ, ਥੋੜ੍ਹੀ ਹਿਸਾਬ 'ਚ ਰਵੋ ਆਪਣੇ 'ਚ, ਓਵਰ ਕੰਟਰੋਲ ਨਾ ਹੋਇਆ ਕਰੋ ਬਹੁਤਾ, ਹਨਾ। ਤੇ ਐਵੇਂ ਝੱਲ ਜਿਹਾ ਨਾ ਖਿਲਾਰਿਆ ਕਰੋ ਤੇ ਐਵੇਂ ਗੰਦ ਜਿਹਾ ਨਾ ਪਾਇਆ ਕਰੋ। ਕਮੈਂਟ ਇਹ ਛੱਡਦੇ ਆ ਪੜ੍ਹਨ ਵਾਲੇ ਔਰ ਹੁੰਦੇ ਨਹੀਂ ਹੈਗੇ ਉਹ। ਚਲੋ ਖੈਰ, ਕਰਨਾ ਹੁੰਦਾ ਸਹੀ ਕਮੈਂਟ ਕਰਿਆ ਕਰੋ, ਤੇ ਜਿਹੜੇ ਗਲਤ ਕਮੈਂਟ ਕਰਦੇ ਉਹਨਾਂ ਦੀ ਇੱਦਾਂ ਕਲਾਸ ਲਾਉਂਗੀ ਮੈਂ, ਠੀਕ ਨਹੀਂ? ਉਹਨਾਂ ਦੇ ਮਾਵਾਂ ਭੈਣਾਂ ਘਰ ਹੈਗੀਆਂ, ਸਾਰਾ ਕੁਛ ਘਰ ਹੁੰਦਾ ਉਹਨਾਂ ਦੇ।
ਬਸ ਬਹੁਤਾ ਨਹੀਂ ਮੈਂ ਕੁਛ ਕਹਿੰਦੀ ਹੁੰਦੀ ਕਿਸੇ ਨੂੰ, ਜੇ ਕੋਈ ਮੈਨੂੰ ਕਵੇ ਤਾਂ ਫਿਰ ਜਵਾਬ ਫਿਰ ਲੈਣਾ ਵੀ ਆਉਂਦਾ ਹੁੰਦਾ ਹਨਾ। ਠੀਕ ਆ, ਜਿੱਦਾਂ ਦੀ ਕਹਿੰਦੇ ਹੁੰਦੇ ਤੁਸੀਂ ਗੱਲ ਕਰੋਗੇ ਤੁਹਾਨੂੰ ਉੱਦਾਂ ਦਾ ਹੀ ਉੱਦਾਂ ਦੀ ਆਵਾਜ਼ ਆਊਗੀ। ਤੇ ਬਸ ਮੇਰਾ ਇਹੀ ਕਹਿਣਾ ਸੀਗਾ, ਸੁਧਰ ਜਾਓ, ਪਛਤਾਓਗੇ ਜਿਹੋ ਜਿਹੇ ਕਿਸੇ ਨੂੰ ਕਮੈਂਟ ਕਰਦੇ ਤੁਸੀਂ। ਓਕੇ ਜੀ, ਸਹੀ ਦੇਖਿਆ ਕਰੋ ਤੇ ਸਹੀ ਸੁਣਿਆ ਕਰੋ। ਹੋਰ ਤੁਸੀਂ ਮੇਰਾ ਲਾਈਵ ਅੱਜ ਸਵੇਰ ਦਾ ਸਾਰਾ ਦੇਖਿਓ, ਫਿਰ ਤੁਹਾਨੂੰ ਸਾਰੀ ਗੱਲਬਾਤ ਦਾ ਪਤਾ ਲੱਗ ਜੂਗਾ। ਹੋਰ ਵੀ ਹੈਗੇ ਆ ਸਾਡੇ ਪਟਿਆਲੇ ਵਾਲੇ ਭੈਣ ਜੀ, ਬਹੁਤ ਸੋਹਣੀ ਗੱਲਾਂ ਕਰਦੇ ਆ, ਬਹੁਤ ਵਧੀਆ ਗੱਲਾਂ ਕਰਦੇ ਆ, ਮਾਨ ਫੈਮਿਲੀ ਵਾਲੇ ਆ, ਤੇ ਸਾਨੂੰ ਆਪਣੇ ਜਿੱਦਾਂ ਕਹਿ ਲਓ ਵੀ ਰਿਸ਼ਤਿਆਂ ਨਾਲੋਂ ਸਕਿਆਂ ਨਾਲੋਂ ਵੱਧ ਪਿਆਰ ਕਰਦੇ ਆ। ਜਦੋਂ ਅਸੀਂ ਲਾਈਵ ਹੁੰਦੇ ਆ, ਗੱਲਾਂ ਬਾਤਾਂ ਕਰਦੇ ਆ, ਉਹਨਾਂ ਨੂੰ ਐਂ ਲੱਗਦਾ ਸਾਡੇ ਲਾਗੇ ਬੈਠੇ ਆ। ਫਿਰ ਸਾਨੂੰ ਕਹਿੰਦੇ ਤੁਸੀਂ ਸਾਨੂੰ ਮਿਲਣ ਆਓ। ਮੈਂ ਕਿਹਾ ਅਸੀਂ ਜ਼ਰੂਰ ਤੁਹਾਨੂੰ ਮਿਲਣ ਆਵਾਂਗੇ, ਹਨਾ। ਤੇ ਇੱਧਰ ਚਾਹਲ ਬਲੌਗ ਆ ਦੀਦੀ ਹੁਣੀ, ਉਹ ਵੀ ਸਾਡੇ ਲਾਈਵ 'ਚ ਆਉਂਦੇ ਆ ਤੇ ਉਹ ਵੀ ਬਹੁਤ ਸੋਹਣੀ ਗੱਲਾਂ ਕਰਦੇ ਆ। ਉਹ ਵੀ ਕਹਿੰਦੇ ਸਾਡੇ ਏਰੀਆ ਆਓ, ਹਨਾ। ਤੇ ਮੈਂ ਆਖਦੀ ਸੀ, ਮੈਂ ਕਿਹਾ ਤੁਹਾਡੇ ਏਰੀਆ ਸਾਡੀ ਕੋਈ ਰਿਸ਼ਤੇਦਾਰੀ ਹੈ ਨੀ ਗੀ, ਵੀ ਅਸੀਂ ਕਿੱਦਾਂ ਆ ਸਕਾਂਗੇ? ਕਹਿੰਦੀ ਕੋਈ ਨਹੀਂ, ਆਪਾਂ ਹੁਣ ਭੈਣਾਂ ਭੈਣਾਂ ਬਣ ਗਏ ਹਨਾ, ਜਾਂ ਕਿੱਦਾਂ ਵੀ ਹੈਗਾ। ਪਿਆਰ ਲੋਕੀ ਬਹੁਤ ਜ਼ਿਆਦਾ ਕਰਦੇ ਆ। ਸੋਸ਼ਲ ਮੀਡੀਆ ਤੇ ਇਹ ਨਹੀਂ ਵੀ ਸਿਰਫ ਗੰਦ ਪਾਉਣ ਨੂੰ ਆ। ਤੇ ਰਹੀ ਬਾਕੀ ਗੱਲ ਇਹ ਆ, ਹੁਣ ਮੈਂ ਪੂਜਾ ਸੰਘਾ ਤਾਂ ਹੈ ਨਹੀਂ ਜਿਹੜੀ ਇੱਕਦਮ ਮਸ਼ਹੂਰ ਹੋ ਜਾਊਂਗੀ ਤੇ ਤਿੰਨ ਤਿੰਨ ਵਿਆਹ ਕਰਾ ਕੇ ਇੰਸਟਾਗ੍ਰਾਮ ਵਾਲੇ ਤੁਸੀਂ ਜਾਣਦੇ ਹੀ ਉਹਨੂੰ ਨਾ, ਤੇ ਅੱਜ ਕੱਲ੍ਹ ਬਹੁਤ ਵਾਇਰਲ ਹੁੰਦੀ ਹੈ ਵੀਡੀਓ ਉਹਦੀਆਂ। ਤੇ ਸਾਡੇ ਇਹੋ ਜਿਹਾ ਕੰਮ ਹੈ ਨੀਗਾ ਤੇ ਨਾ ਅਸੀਂ ਕਰਨਾ। ਜਿੱਦਾਂ ਸਾਡਾ ਚੈਨਲ ਆ ਉੱਦਾਂ ਚੱਲੂਗਾ ਅੱਗੇ, ਵਾਹਿਗੁਰੂ ਦੀ ਮਰਜ਼ੀ ਆ, ਉਹਨੇ ਵਾਹਿਗੁਰੂ ਨੇ ਕਦੋਂ ਦੇਣਾ ਕੀ ਦੇਣਾ ਨਾ, ਉੱਪਰ ਵਾਲੇ ਦੇ ਹੱਥ ਆ। ਤੇ ਸਾਡਾ ਚੈਨਲ ਜਿਹੋ ਜਿਹਾ ਹੈਗਾ ਉਹੋ ਜਿਹਾ ਰਹੂਗਾ। ਤੇ ਬਸ ਮੇਰਾ ਇਹੀ ਕਹਿਣਾ ਸੀ ਅੱਜ। ਲਾਈਵ ਵਿੱਚ ਜਦੋਂ ਕਮੈਂਟ ਭੈੜੇ ਕਰਦੇ ਫਿਰ ਹਨਾ ਲਾਈਵ ਕਰਨ ਦਾ ਵੀ ਜੀਅ ਨਹੀਂ ਕਰਦਾ ਹੈਗਾ। ਸਹੀ ਕਮੈਂਟ ਕਰੋ, ਵਧੀਆ ਕਰੋ ਹਨਾ, ਜਿਹੜੇ ਦੇਖਣ ਵਾਲੇ ਨੂੰ ਚੰਗੇ ਲੱਗਣ, ਸੁਣਨ ਵਾਲੇ ਨੂੰ ਵਧੀਆ ਲੱਗਣ ਹਨਾ। ਤੁਸੀਂ ਜੋ ਅੱਗੇ ਝੱਲ ਖਿਲਾਰਦੇ ਆ ਵਿੱਚ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਨਾਂ ਨਹੀਂ ਲੈਣਾ ਉਹਨਾਂ ਦਾ ਮੈਂ, ਤੇ ਜਿਨ੍ਹਾਂ ਨੂੰ ਮੈਂ ਕਹਿੰਦੀ ਉਹਨਾਂ ਨੂੰ ਪਤਾ ਵੀ ਮੈਂ ਕਿਹਨਾਂ ਨੂੰ ਕਹਿ ਰਹੀ ਹਾਂ। ਇੱਦਾਂ ਆ ਆ ਤੇ ਉਹ ਦੇਖੋ ਬਿੱਲੀ ਸਾਡੇ ਕਿੱਥੇ ਸ਼ੈੱਡ ਤੇ ਬੈਠੀ ਹੋਈ ਆ ਤੇ ਬਹਿਣਾ ਤੂੜੀ ਤੇ, ਤੇ ਪੱਕਾ ਟਿਕਾਣਾ, ਠੰਡ 'ਚ ਵੀ ਇੱਥੇ ਰਹਿੰਦੀ ਵਿਚਾਰੀ ਇਹ। ਤੇ ਉਹ ਦੇਖਦੀ ਆ, ਹਾਂ ਕਿੱਦਾਂ ਫਿਰ ਹਰ ਸਾਲ ਇੱਥੇ ਹੁੰਦੀ ਆ ਕਿ ਤੂੜੀ ਹੁਣ ਠੰਡ 'ਚ ਜਿੱਦਾਂ ਕਹਿ ਲਓ ਵੀ ਕੁੱਤੇ ਵੀ ਬਹਿ ਜਾਂਦੇ ਆ, ਇਹ ਵੀ ਬਹਿ ਜਾਂਦੀ ਆ ਕੇ, ਤੇ ਨਿੱਘ ਆਉਂਦਾ ਤੂੜੀ ਵਿੱਚ। ਤੇ ਮੈਨੂੰ ਲੱਗਦਾ ਡਾਕਟਰ ਸਾਹਿਬ ਆ ਗਏ ਆ। ਤੇ ਅੱਜ ਦਾ ਵਲੌਗ ਕਰਦੇ ਆ ਇੱਥੇ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਦੱਸਿਆ ਕਰੋ ਸਾਡਾ ਵਲੌਗ ਤੁਹਾਨੂੰ ਅੱਜ ਦਾ ਕਿੱਦਾਂ ਦਾ ਲੱਗਾ। ਤੁਹਾਡਾ ਤੁਹਾਡੇ ਸੁਝਾਅ ਦੇਖਣੇ ਆ ਸਹੀ ਜਾਂ ਕਿੱਦਾਂ ਦੇ ਹਨਾ, ਵੀ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਆ, ਵੀ ਕਿਸੇ ਨੂੰ ਗਲਤ ਕਮੈਂਟ ਕਰਨਾ ਚਾਹੀਦਾ ਕਿ ਸਹੀ ਕਮੈਂਟ ਕਰਨਾ ਚਾਹੀਦਾ ਨਾ, ਆਪੋ ਆਪਣੇ ਦਿਮਾਗ ਦੀ ਗੱਲ ਆ। ਇੱਦਾਂ ਆ। ਭੱਜ ਗਈ।